ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ। ਅੰਮ੍ਰਿਤਪਾਲ ਸਿੰਘ ਵੱਡੀ ਲੀਡ ਨਾਲ ਜਿੱਤੇ ਨੇ ਤੇ ਉਹਨਾਂ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਸ਼ਨ ਮਨਾਇਆ ਜਾ ਰਿਹਾ। ਸਾਡੇ ਨਾਲ ਮੋਹਾਲੀ ਦੇ ਵਿੱਚ ਇੱਕ ਬੀਬੀ ਜੀ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਤੁਹਾਡਾ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਕੁਲਦੀਪ ਕੌਰ।
ਕੁਲਦੀਪ ਜੀ, ਅੰਮ੍ਰਿਤਪਾਲ ਜਿੱਤਿਆ, ਕਿੰਨੀ ਕੁ ਖੁਸ਼ੀ ਮਨ?
ਬਹੁਤ ਜ਼ਿਆਦਾ, ਬਹੁਤ ਖੁਸ਼ੀ ਜੀ। ਮੈਂ ਕਿਹਾ ਬਹੁਤ ਬਹੁਤ ਖੁਸ਼ੀ ਹੋਈ ਅੱਜ, ਵਧੀਆ ਲੱਗਾ।
ਜਦੋਂ ਖਬਰਾਂ ਦੇਖੀਆਂ।
ਕਿਸੇ ਮਾਂ ਨੂੰ ਬਹੁਤ ਕਾਲਜੇ ਨੂੰ ਠੰਡ ਪਈ ਉਹਨਾਂ ਦੇ ਨੂੰ।
ਹੂੰ
ਉਹਨਾਂ ਦਾ ਬੱਚਾ ਇੰਨੀ ਦੇਰ ਦਾ ਜੇਲ੍ਹ 'ਚ ਸੀ, ਬਿਨਾਂ ਕਸੂਰ ਤੋਂ ਜੇਲ੍ਹ ਦੇ ਵਿੱਚ ਸੀਗਾ।
ਹੂੰ
ਉਹ ਉਹਨਾਂ ਬਹੁਤ ਅੱਛੀ ਲੀਡ ਦੇ ਨਾਲ ਉਹ ਹੋਇਆ।
ਹੂੰ ਤੁਹਾਡਾ ਪਿਛੋਕੜ ਵੀ ਖਡੂਰ ਸਾਹਿਬ ਤੇ ਤੁਸੀਂ ਅੰਮ੍ਰਿਤਪਾਲ ਦੇ ਨਾਲ ਤੁਹਾਡੀ ਕੰਧ ਸਾਂਝੀ ਰਹੀ ਦੇਖਿਆ ਬਸ।
ਅੱਛਾ ਲੱਗਾ ਜੀ, ਬਹੁਤ ਅੱਛਾ ਲੱਗਾ। ਗੁਰੂ ਨਾਨਕਿਆਂ ਦੀ ਆ ਜੀ, ਮਤਲਬ ਮੇਰੇ ਤਾਈ ਜੀ ਦੇ ਪੇਕੇ ਉੱਥੇ ਆ ਤੇ ਸਾਡਾ ਪਿੰਡ ਨਾਲ ਹੀ ਆ ਨਿੱਜਰ, ਤੇ ਉੱਥੇ ਸੀ।
ਹੂੰ ਹੂੰ ਹੂੰ
ਅੱਛਾ ਸੀ, ਬਚਪਨ 'ਚ ਦੇਖਿਆ, ਛੋਟਾ ਹੁੰਦਾ ਦੇਖਿਆ ਸੀ ਤੇ ਹੁਣ ਐਦਾਂ ਦੇਖਿਆ ਵੀ ਇੰਨਾ ਪੰਥ ਦੀ ਗੱਲ ਕਰਦਾ ਪਿਆ ਚੰਨ, ਫਿਰ ਬਹੁਤ ਅੱਛਾ ਲੱਗਾ ਉਹਨੂੰ ਵੀ ਬੱਚਿਆਂ ਨੂੰ ਚੰਗੇ ਰਸਤੇ ਲਾ ਰਿਹਾ।
ਹੂੰ ਹੂੰ ਹੂੰ
ਬਹੁਤ ਆਪਣੀ ਪੰਜਾਬ ਦਾ ਯੂਥ ਖਰਾਬ ਹੋ ਰਿਹਾ ਸੀ, ਜਿਸ ਨੂੰ ਉਹਨੇ ਅੱਛੇ ਰਸਤੇ ਲਾਇਆ, ਚੰਗਾ ਕੀਤਾ।
ਹੂੰ
ਬਹੁਤ ਅੱਛਾ ਲੱਗਦਾ ਸੀਗਾ ਜਦੋਂ ਉਹਦੀ ਸੋਚ ਨੂੰ ਬਹੁਤ ਅੱਛੇ ਸਲਾਮਾਂ, ਬਹੁਤ ਅੱਛੀ ਸੋਚ ਸੀ ਉਹਦੀ।
ਹੂੰ ਜਦੋਂ ਬਚਪਨ ਚ ਦੇਖਿਆ ਫਿਰ ਮਤਲਬ ਕਿਹੋ ਜਿਹਾ ਸੁਭਾਅ ਸੀਗਾ, ਕਿਹੋ ਜਿਹਾ ਚਿਹਰਾ ਸੀਗਾ?
ਬਹੁਤ ਅੱਛਾ, ਬਹੁਤ ਸੁੰਦਰ ਸੀ, ਸ਼ੁਰੂ ਤੋਂ ਸੁੰਦਰ ਸੀ, ਸੋਹਣਾ ਸੀ।
ਹੂੰ
ਉਹ ਕਿ ਸੋਹਣਾ ਸੀ ਸ਼ੁਰੂ ਤੋਂ ਹੀ, ਅੱਛਾ ਸੀਗਾ ਸੁਭਾਅ ਤਾਂ।
ਪਰਿਵਾਰ ਕਿਹੋ ਜਿਹਾ ਸੀਗਾ?
ਪਰਿਵਾਰ ਬਹੁਤ ਚੰਗਾ ਸੀ, ਗੁਰਬਾਣੀ ਨਾਲ ਲੱਗਾ ਹੋਇਆ ਸ਼ੁਰੂ ਦੇ ਤੋਂ ਹੀ।
ਹੂੰ
ਪਰਮਾਤਮਾ ਸ਼ੁਰੂ ਤੋਂ ਹੀ ਉਹਨਾਂ ਨੂੰ ਗੁਰੂ ਘਰ ਨਾਲ ਪਿਆਰ ਸੀ, ਗੁਰਬਾਣੀ ਨਾਲ ਲੱਗੇ ਹੋਏ ਸੀ।
ਹੂੰ ਹੂੰ
ਅੱਛੀ ਫੈਮਿਲੀ ਸੀ, ਕੋਈ ਇੱਦਾਂ ਦਾ ਨਹੀਂ ਸੀ।
ਬਚਪਨ 'ਚ ਤੁਸੀਂ ਅੰਮ੍ਰਿਤਪਾਲ ਦੇਖਿਆ ਹਨਾ, ਸ਼ਕਲ ਤੋਂ ਬਹੁਤ ਭੋਲਾ ਸੀਗਾ।
ਬਹੁਤ ਭੋਲਾ।
ਤੇ ਹੁਣ ਜਦੋਂ ਆਏ ਉਹ ਦੁਬਈ ਤੋਂ ਤਾਂ ਉਹਨਾਂ ਨੇ ਸਿੱਖੀ ਦੀ ਗੱਲ ਕੀਤੀ, ਉਹਨਾਂ ਦੀ ਗੱਲ ਜਦੋਂ ਸੁਣਦੇ ਸੀ ਕੀ ਚੱਲਦਾ ਮਨ ਦੇ ਵਿੱਚ?
ਬਹੁਤ ਅੱਛਾ ਲੱਗਦਾ ਸੀ ਕਿ ਕੋਈ ਸਾਡਾ ਆ ਰਿਹਾ ਅੱਗੋਂ, ਸਾਡੇ ਬੱਚਿਆਂ ਨੂੰ ਸਹੀ ਰਸਤਾ ਦਿਖਾ ਰਿਹਾ ਸੀ, ਅੱਛੀ ਗੱਲ ਕਰਦਾ ਸੀ, ਅੱਛੀ ਉਹਦੀ ਸੋਚ ਸੀਗੀ ਔਰ ਕਾਫੀ ਯੂਥ ਉਹਦੇ ਨਾਲ ਜੁੜਦਾ ਵੀ ਪਿਆ ਸੀ, ਅੱਛਾ ਲੱਗਦਾ ਸੀਗਾ।
ਹੂੰ ਹੂੰ ਪਰ ਸਰਕਾਰ ਕਹਿੰਦੀ ਵੀ ਇਹ ਤਾਂ ਦੇਸ਼ ਲਈ ਠੀਕ ਨਹੀਂ, ਉਹਨਾਂ ਨੇ ਜੇਲ੍ਹ 'ਚ ਤਾੜਤਾ।
ਪਰ ਜਿੰਨਾ ਮਾਵਾਂ ਦੇ ਪੁੱਤ ਉਹਨਾਂ ਨੇ ਸੁਧਾਰੇ, ਉਹਨਾਂ ਲਈ ਤਾਂ ਬਹੁਤ ਅੱਛਾ ਸੀਗਾ, ਸਾਡੇ ਲਈ ਬਹੁਤ ਅੱਛਾ ਸੀਗਾ।
ਹੂੰ ਹੂੰ
ਸਾਨੂੰ ਲੱਗਦਾ ਸੀ ਕਿ ਸਾਡੇ ਬੱਚੇ ਬਹੁਤ ਮਾਵਾਂ ਦੇ ਇਸ ਚੀਜ਼ ਨੂੰ ਚੰਗਾ ਉਹਨੂੰ ਮੰਨਦੇ ਸੀ, ਸੁਧਰ ਰਹੇ ਸੀਗੇ ਔਰ ਅੱਛੇ ਵੀ ਸੀਗੇ, ਮਾਵਾਂ ਖੁਸ਼ ਸੀਗੀਆਂ ਸਭ ਦੀਆਂ।
ਹੂੰ ਹੂੰ ਹੁਣ ਅੰਮ੍ਰਿਤਪਾਲ ਜਿੱਤਿਆ, ਲੱਗਦਾ ਜੇਲ੍ਹ ਚੋਂ ਵੀ ਬਾਹਰ ਆਏਗਾ?
ਬਿਲਕੁਲ ਲੱਗਦਾ ਜੀ ਆਏਗਾ, ਉਹ ਬਿਲਕੁਲ ਲੱਗਦਾ ਆਏਗਾ ਉਹ ਜੇਲ੍ਹ ਚੋਂ ਬਾਹਰ।
ਹੂੰ
ਜਾਂ ਇੰਨੀ ਲੀਡ ਤੋਂ ਜਿੱਤ ਸਕਦਾ, ਬਾਹਰ ਕਿਉਂ ਨਹੀਂ ਆਏਗਾ? ਹੁਣ ਤਾਂ ਵੈਸੇ ਸਰਕਾਰਾਂ ਨੂੰ ਚਾਹੀਦਾ ਉਹਨੂੰ ਬਾਹਰ ਭੇਜਣਾ।
ਹੂੰ ਹੂੰ ਵੀ ਕਿਉਂਕਿ ਲੋਕ ਚਾਹੁੰਦੇ ਨੇ ਉਹਨੂੰ, ਹਨਾ?
ਬਿਲਕੁਲ ਲੋਕ ਚਾਹੁੰਦੇ ਆ, ਲੋੜ ਆ ਸਾਨੂੰ ਹੁਣ ਉਹਦੀ ਕਿ ਸਾਡੀ ਵੀ ਕੋਈ ਆਵਾਜ਼ ਉਠਾਵੇ, ਸਾਡਾ ਆਪਣਾ ਬੱਚਾ ਉੱਥੇ ਜਾਵੇ, ਕੁਛ ਪੰਜਾਬ ਦੀ ਗੱਲ ਕਰੇ, ਕੁਛ ਪੰਜਾਬ ਦੇ ਬੱਚਿਆਂ ਦੀ ਗੱਲ ਕਰੇ ਜਾ ਕੇ ਉੱਥੇ ਵੀ ਇੱਦਾਂ ਸਾਨੂੰ ਆਹ ਲੋੜਾਂ ਇੱਥੇ, ਉਹ ਸਾਰੀਆਂ ਉਹਦੇ ਤੋਂ ਉਮੀਦਾਂ ਕੋ ਪੂਰੀਆਂ ਕਰਾਊਗਾ ਜਾ ਕੇ।
ਹੂੰ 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 ਕੀ ਤੁਹਾਡੇ ਮਨ ਦੇ ਵਿੱਚ ਆ, ਕਿਉਂਕਿ ਤੁਸੀਂ ਸ਼ਹਿਰ 'ਚ ਆ ਕੇ ਵਸੇ, ਜਦੋਂ ਕਿਸਾਨੀ ਦੀ ਗੱਲ ਹੋਈ ਤੁਸੀਂ ਰੋਜ਼ ਸ਼ਾਮੀ ਚੌਂਕਾਂ 'ਚ ਖੜੇ, ਜਦੋਂ ਹੁਣ ਆਹ ਗੱਲ ਹੋਈ ਤੁਸੀਂ ਡਟ ਕੇ ਗੱਲ ਕਰ ਰਹੇ ਹੋ, ਮਨ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਕਹਿੰਦੀ ਕਿ ਹਾਂ ਜਦੋਂ ਪੰਜਾਬ ਦੀ ਗੱਲ ਆ ਤੇ ਘਰੋਂ ਬਾਹਰ ਨਿਕਲ ਆਉਂਦੇ ਹੋ?
ਇੱਕ ਸ਼ੁਰੂ ਆਪਾਂ ਨੂੰ ਹੈ ਹੀ ਪੰਜਾਬੀਆਂ ਸਾਰਿਆਂ ਨੂੰ ਮਨ ਦੇ ਅੰਦਰ ਇੱਕ ਹੁੰਦਾ ਹੈ, ਇੱਕ ਜਿੱਦਾਂ ਆਂਹਦੇ ਨਾ ਪੰਜਾਬ ਦਾ ਖੂਨ ਹੀ ਉਬਾਲ ਖਾਂਦਾ, ਉਹ ਸਾਡਾ ਵੀ ਹੁੰਦਾ ਕਿ ਨਹੀਂ, ਸਾਡੇ ਪੰਜਾਬ ਨਾਲ ਜੋ ਹੁੰਦਾ ਗਲਤ ਹੋ ਰਿਹਾ। ਸਾਨੂੰ ਉਹ ਲੱਗਦਾ ਕਿ ਨਹੀਂ, ਕੁਛ ਸਹੀ ਹੋਣਾ ਚਾਹੀਦਾ, ਸਾਡਾ ਪੰਜਾਬ ਦਾ ਕੋਈ ਇੱਦਾਂ ਦਾ ਲੀਡਰ ਆਵੇ ਜੋ ਸਾਡੇ ਪੰਜਾਬ ਦੀ ਆਵਾਜ਼ ਨੂੰ ਅੱਛੇ ਤਰੀਕੇ ਨਾਲ ਰੱਖੇ, ਇੱਥੇ ਦੀਆਂ ਜੋ ਲੋੜਾਂ ਵਾ ਸਾਨੂੰ ਉਹ ਪੂਰੀਆਂ ਹੋਣ, ਕਿ ਜਾਂ ਕਿ ਜਾਂ ਬੱਚਿਆਂ ਨੂੰ ਨੌਕਰੀਆਂ ਦਾ ਵਾ, ਸਭ ਕੁਛ ਆ ਇੱਥੇ, ਸਾਨੂੰ ਪੰਜਾਬ ਦੇ ਬੱਚਿਆਂ ਨੂੰ ਇੱਥੇ ਜੋਬਾਂ ਮਿਲਣ, ਨਾ ਇੱਦਾਂ ਪਰਦੇਸੀ ਹੋਣ ਬੱਚੇ ਸਾਡੇ। ਸਾਨੂੰ ਸਭ ਨੂੰ ਲੋੜ ਆ ਕਿ
ਆਪਣੀ ਰਿਸ਼ਤੇਦਾਰੀ 'ਚ ਵੈਸੇ ਕਾਫੀ ਬੱਚੇ ਪਰਦੇਸੀ ਹੋ ਗਏ ਨਾ, ਕੋਈ ਕੈਨੇਡਾ ਚਲੇ ਗਿਆ।
ਮੇਰੇ ਆਪਣੇ ਘਰ ਦੇ ਬਹੁਤ ਪਰਦੇਸੀ ਹੋ ਗਏ ਆ। ਅਸੀਂ ਚਾਹੁੰਦੇ ਹਾਂ ਕਿ ਨਹੀਂ, ਪੰਜਾਬ 'ਚ ਵਾਪਸ ਆਉਣ ਔਰ ਆਪਣੇ ਪੰਜਾਬ ਨੂੰ ਸੰਭਾਲਣ ਆ ਕੇ।
ਜੀ ਕਰਦਾ ਉਹਨਾਂ ਨੂੰ ਮਿਲਣ ਵਰਤਨ ਦਾ, ਪਰ ਦੂਰ ਹੀ ਇੰਨੇ ਚਲੇ ਗਏ।
ਦੂਰ ਹੀ ਇੰਨੇ ਚਲੇ ਗਏ, ਬਹੁਤ ਦੂਰ ਹੋ ਗਏ ਕਿ ਹੁਣ ਦਿਨ ਤਿਉਹਾਰਾਂ ਦੇ ਉੱਤੇ ਕਦੀ ਕਦੀ ਇਕੱਠੇ ਹੋਈਦਾ। ਚਲੋ ਕੋਸ਼ਿਸ਼ ਆ ਵਾਹਿਗੁਰੂ ਤੋਂ ਉਹਨਾਂ ਨੇ ਆਪਣੀਆਂ ਕਮਾਈਆਂ ਨੂੰ, ਪਰ ਕਮਾਈਆਂ ਕਰਨ, ਵਾਪਸ ਆਪਣੇ ਪੰਜਾਬ ਆਉਣ, ਆਪਣੇ ਪੰਜਾਬ ਨੂੰ ਆ ਕੇ ਸੰਭਾਲਣ।
ਵਾਪਸ ਪੰਜਾਬ।
ਉਹਨਾਂ ਨੂੰ ਲੋੜ ਆ ਉਹਨਾਂ ਦੀ ਪੰਜਾਬ ਨੂੰ ਬਹੁਤ ਜ਼ਿਆਦਾ।
ਫਰੀਦਕੋਟ ਤੋਂ ਵੀ ਭਾਈ ਸਰਬਜੀਤ ਸਿੰਘ ਜਿੱਤੇ।
ਜੀ ਬਿਲਕੁਲ, ਬਹੁਤ ਅੱਛਾ ਲੱਗਾ, ਉਹ ਵੀ ਦੋ ਸਾਡੇ ਪੰਥ ਦੇ ਗਏ ਆ, ਅੱਛਾ ਲੱਗਾ, ਅੱਛੀ ਲੀਡ ਨਾਲ ਜਿੱਤੇ ਉਹ ਵੀ, ਖੁਸ਼ੀ ਹੋਈ ਬਹੁਤ ਉਹਨਾਂ ਨੂੰ ਜਿੱਤਣ ਦੇ ਉੱਤੇ।
ਪਰ ਤੁਸੀਂ ਤਾਂ ਫਿਲਮਾਂ ਵੀ ਦੇਖਦੇ ਹੋ, ਕਰਮਜੀਤ ਅਨਮੋਲ ਹਾਰ ਕੇ ਦੁੱਖ ਨਹੀਂ ਆਉਂਦਾ?
ਨਹੀਂ, ਮੈਂ ਉਹਨਾਂ ਦਾ ਕੋਈ ਦੁੱਖ ਨਹੀਂ ਆ। ਸਾਨੂੰ ਇੱਦਾਂ ਦੇ ਕਮੇਡੀ ਨਹੀਂ ਸੀ ਚਾਹੀਦੇ, ਨਾ ਗਾਇਕ ਚਾਹੀਦੇ ਸੀ, ਸਾਨੂੰ ਕੋਈ ਉਹ ਚਾਹੀਦਾ ਜੋ ਸਾਡੀ ਆਵਾਜ਼ ਉਠਾਵੇ। ਅਸੀਂ ਗਾਣਿਆਂ ਔਰ ਕਮੇਡੀਆਂ ਤੋਂ ਤਾਂ ਅੱਗੇ ਦੁਖੀ ਹੋ ਚੁੱਕੇ ਹਾਂ। ਸਾਨੂੰ ਆਵਾਜ਼ ਉਠਾਉਣ ਵਾਲਾ ਕੋਈ ਬੱਚਾ ਚਾਹੀਦਾ ਜੋ ਸਾਡੀ ਉੱਥੇ ਪੰਥ ਦੀ ਆਵਾਜ਼ ਨੂੰ ਉਠਾਵੇ ਜਾ ਕੇ।
ਹੁਣ ਲੱਗਦਾ ਜੇ ਅੰਮ੍ਰਿਤਪਾਲ ਸੰਸਦ 'ਚ ਜਾਣਗੇ ਤਾਂ ਪੰਜਾਬ ਦੀ ਗੱਲ ਗੂੰਜੂਗੀ?
ਬਿਲਕੁਲ ਬਿਲਕੁਲ ਗੂੰਜੂਗੀ ਜੀ, ਬਿਲਕੁਲ ਗੂੰਜੂਗੀ। ਇੰਨਾ ਭਰੋਸਾ ਬੱਚੇ ਤੇ, ਜਿਹਨੇ ਪਿੱਛੇ ਬਾਹਰ ਰਹਿ ਕੇ ਹੀ ਇੰਨਾ ਕੁਝ ਕਰ ਲਿਆ, ਕਿਉਂ ਨਾ ਉੱਥੇ ਜਾ ਕੇ ਕਰੂਗਾ ਸਾਨੂੰ? ਉਹ ਕਿਉਂ ਨਾ ਉੱਥੇ ਜਾ ਕੇ ਕੁਝ ਕਰੂਗਾ? ਬਹੁਤ ਉਮੀਦਾਂ ਵਾ, ਕਰੂਗਾ ਵੀ ਉਹ ਪੂਰੀਆਂ। ਅੱਗੇ ਕਰੂ।
ਪਰ ਸਰਕਾਰ ਉਹਨੂੰ ਕਹਿ ਦਿੰਦੀ ਕਿ ਇਹ ਗਲਤ ਅਨਸਰ ਨੇ, ਦੇਸ਼ ਦੇ ਵਿੱਚ ਹਾਲਾਤ ਖਰਾਬ ਕਰਨੇ।
ਉਹ ਸਰਕਾਰਾਂ ਨੂੰ ਲੱਗਦਾ, ਸਰਕਾਰਾਂ ਆਪ ਕਿਹੜੇ ਚੰਗੇ ਕੰਮ ਕੋਈ ਕਰਦੀਆਂ ਜਿਹੜਾ ਉਹਨਾਂ ਨੂੰ ਉਹ ਲੱਗਦਾ। ਉਹ ਕੋਈ ਵੀ ਬੱਚਾ ਇੱਦਾਂ ਅੱਗੇ ਆਉਂਦਾ, ਉਹਨੂੰ ਸਭ ਗਲਤੀ ਲੱਗਦਾ। ਕੋਈ ਵੀ ਅੱਗੇ ਆ, ਤੁਸੀਂ ਹੁਣ ਉਹ ਜਿਹੜਾ ਸੀਗਾ ਮੁੰਡਾ, ਨਹੀਂ ਦੀਪ ਸਿੱਧੂ ਨੂੰ ਇੱਦਾਂ ਕੀਤਾ, ਉਹ ਬੱਚਾ ਕਿ ਮਾੜਾ ਸੀ? ਇੰਨਾ ਅੱਛਾ ਸੀਗਾ। ਭਾਨਾ ਸਿੱਧੂ ਕੀ ਸੀ ਗਲਤ? ਤੇ ਕਿਤੇ ਉਹ ਵੀ ਨਹੀਂ ਸੀਗਾ। ਸਭ ਨਾਲ ਹੀ ਗਲਤ ਕੀਤਾ ਗੌਰਮੈਂਟ ਨੇ, ਕਿਸੇ ਕਿਸੇ ਨੂੰ ਚੰਗਾ ਕਿਹਨੂੰ, ਜਿਹੜਾ ਬੱਚਾ ਪੰਜਾਬ ਦੀ ਆਵਾਜ਼ ਉਠਾਉਂਦਾ ਉਹਨੂੰ ਦੱਬ ਦਿੰਦੀਆਂ ਉਹ। ਸਭ ਨਾਲ ਹੀ ਇਹ ਕੁਛ ਹੁੰਦਾ।
ਖਬਰਾਂ ਦੇਖਦੇ ਹੋ ਤੁਸੀਂ ਸਾਰੇ?
ਜਿੰਨੀ ਕੁ ਥੋੜ੍ਹੀ ਥੋੜ੍ਹੀ, ਜ਼ਿਆਦਾ ਨਹੀਂ। ਜਦੋਂ ਕੁਝ ਲੱਗਦਾ ਕਿ ਕੋਈ ਆਪਣੀ ਆ ਰਹੀ ਆ ਨਿਊਜ਼ ਵੀ ਆਪਣੇ ਪੰਜਾਬ ਨੂੰ ਕੋਈ ਡਿਆ ਸੰਭਾਲਣ ਵਾਸਤੇ ਗੱਲ ਕਰਦਾ, ਜ਼ਰੂਰ ਸੁਣੀਦੀ ਆ, ਦੇਖੀਦੀ ਵੀ ਆ। ਹੋਏਗਾ ਸਾਨੂੰ ਲੱਗਦਾ ਹੁਣ ਕਿ ਜਿੱਦਾਂ ਸ਼ਹਿਰਾਂ 'ਚ ਵੀ ਦੇਖੀਦਾ ਬਹੁਤ ਹੁਣ ਜ਼ਿਆਦਾ ਯੂਪੀ ਬਿਹਾਰ ਤੋਂ ਆ ਕੇ ਵਸ ਚੁੱਕੇ ਆ, ਪਰ ਥੋੜ੍ਹਾ ਲੱਗਦਾ ਕਿ ਨਹੀਂ, ਹੁਣ ਆਪਣੇ ਪੰਜਾਬ ਵਾਸਤੇ ਵੀ ਆਪਣੇ ਪੰਜਾਬੀਆਂ ਨੂੰ ਅੱਗੇ ਆਉਣਾ ਚਾਹੀਦਾ। ਅਸੀਂ ਕਹਿੰਦੇ
ਤੁਸੀਂ ਖਡੂਰ ਸਾਹਿਬ ਦੇ ਰਹਿਣ ਵਾਲੇ ਸੀ, ਜਦੋਂ ਬੀਬੀ ਖਾਲੜਾ ਹਾਰੇ ਉਦੋਂ ਮਨ ਤੇ ਸੀਗਾ ਬੋਝ?
ਬੋਝ ਤੇ ਸੀਗਾ, ਪਰ ਉਦੋਂ ਸਾਨੂੰ ਸਮਝ ਨਹੀਂ ਸੀ ਇੰਨੀ, ਕਿਉਂਕਿ ਸਮਝ ਨਹੀਂ ਸੀ ਇੰਨੀ ਵੀ ਉਹ ਮਤਲਬ ਕਿਵੇਂ ਆ। ਜਿਵੇਂ ਹੁਣ ਸੁਣਿਆ, ਪਤਾ ਲੱਗਾ, ਹੁਣ ਵੱਖਰਾ ਵੀ ਸਮਝ ਆਈ ਕਿ ਨਹੀਂ, ਉਦੋਂ ਗਲਤੀਆਂ ਹੋਈਆਂ ਸੀ, ਸ਼ਾਇਦ ਉਦੋਂ ਸਾਡੀ ਵੋਟ ਉੱਥੇ ਸੀਗੀ, ਅਸੀਂ ਉਦੋਂ ਜਿਤਾ ਸਕਦੇ ਹਾਂ ਉਹਨਾਂ ਨੂੰ, ਪਰ ਉਹ ਗਲਤੀ ਕੀਤੀ ਸਭ ਨੇ। ਉਹ ਗਲਤੀ ਹੁਣ ਉਸੇ ਤੋਂ ਸਬਕ ਸਿੱਖ ਕੇ ਹੁਣ ਅੱਗੇ ਅੰਮ੍ਰਿਤਪਾਲ ਨੂੰ ਨਹੀਂ ਹਾਰਨ ਦਿੱਤਾ ਨਾ।
ਵਿਰਸਾ ਸਿੰਘ ਵਲਟੋਹਾ ਹਾਰ ਗਏ ਉੱਥੋਂ। ਵਲਟੋਹਾ ਸਾਹਿਬ ਕਹਿੰਦੇ ਮੇਰੀ ਪੰਥ ਨੂੰ ਵੱਡੀ ਮਤਲਬ ਦੇਣ ਆ, ਮੈਂ ਵੀ ਕੁਰਬਾਨੀਆਂ ਕੀਤੀਆਂ ਪੰਥ।
ਚਲੋ ਕੁਰਬਾਨੀਆਂ ਕੀਤੀਆਂ ਹੋਣਗੀਆਂ ਉਹਨਾਂ ਨੇ ਵੀ, ਆਪਾਂ ਨਹੀਂ ਕਹਿੰਦੇ, ਸੀਨੀਅਰ ਆ, ਪਰ ਉਹਨਾਂ ਨੂੰ ਵੈਸੇ ਵੀ ਇੱਥੋਂ ਖੜੇ ਨਹੀਂ ਸੀ ਹੋਣਾ ਚਾਹੀਦਾ, ਉਹਨਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਜਦ ਅੰਮ੍ਰਿਤਪਾਲ ਨੂੰ ਜੇਲ੍ਹ ਹੋਈ, ਬੋਲੇ ਸੀਗੇ ਸਾਰੇ ਨਾਲ ਸੀ, ਹੁਣ ਵੀ ਉਹਨਾਂ ਨੂੰ ਲੋੜ ਸੀ ਇਹਨਾਂ ਦੇ ਨਾਲ ਖੜਨ ਦੀ। ਉਹ ਆਪਣਾ ਕੈਂਡੀਡੇਟ ਬਿਠਾ ਸਕਦੇ ਸੀ, ਉਹ ਪਾਰਟੀ ਇਹਨਾਂ ਦੇ ਨਾਲ ਸਾਥ ਦਿੰਦੀ, ਇਹਨਾਂ ਨਾਲ ਖੜਦੀ। ਉਹ ਇੱਦਾਂ ਤਾਂ ਨਾ ਕਰਦੇ ਉਹ ਵੀ ਜੋ ਬਿਆਨ।
ਜੇ ਬਿਠਾ ਲੈਂਦੇ ਫਿਰ ਸ਼ਾਇਦ ਅਕਾਲੀ ਦਲ ਦਾ ਸਤਿਕਾਰ ਵੱਧਦਾ।
ਬਹੁਤ ਜ਼ਿਆਦਾ ਵੱਧ ਜਾਣਾ ਸੀ, ਬਹੁਤ ਜ਼ਿਆਦਾ ਵੱਧ ਜਾਣਾ ਸੀਗਾ ਉਹਨਾਂ ਦਾ ਸਤਿਕਾਰ ਜੀ।
ਤੁਹਾਡਾ ਪਰਿਵਾਰ ਪੁਰਾਣਾ ਅਕਾਲੀ ਦਲ ਨਾਲ ਜੁੜਿਆ ਰਿਹਾ?
ਬਿਲਕੁਲ, ਸਾਰਾ ਬਹੁਤ ਪੁਰਾਣੇ ਅਕਾਲੀ ਅਸੀਂ, ਅੱਜ ਤੋਂ ਨਹੀਂ, ਬਹੁਤ ਟਾਈਮ ਤੋਂ ਪਹਿਲਾਂ ਦੇ ਆ।
ਹੁਣ ਦੁਖੀ ਹੁੰਦਾ ਵੀ ਜਦੋਂ ਤੁਸੀਂ ਇੰਨੇ ਪੁਰਾਣੇ ਅਕਾਲੀ ਹੋ, ਅਕਾਲੀ ਦਲ ਦਾ ਅੱਜ ਹਾਲ ਦੇਖ ਕੇ ਦੁੱਖ ਹੁੰਦਾ?
ਬਹੁਤ ਜ਼ਿਆਦਾ। ਅਸੀਂ ਅੱਗੇ ਵੀ ਪਹਿਲਾਂ ਵੀ ਕਹਿੰਦੀ, ਮੈਂ ਤੇ ਇਹੀ ਕਹਿੰਦੀ ਨਹੀਂ ਕਿ ਆਪਣੇ ਸੁੱਟਦੇ ਸੀ, ਛਾਵੇਂ ਸੁੱਟਦੇ ਸੀ, ਸੇਕ ਨਹੀਂ ਸੀ ਲੱਗਣ ਦਿੰਦੇ, ਪਰ ਹੁਣ ਜਿੱਦਾਂ ਦੀਆਂ ਇਹਨਾਂ ਨੇ ਧੁੱਪ ਕੀਤਾ, ਗਲਤ ਕੀਤਾ ਜੋ ਵੀ ਹੈ, ਵੀ ਉਹਨਾਂ ਦਾ ਇੰਨਾ ਨਹੀਂ, ਸਾਨੂੰ ਉਹਨਾਂ ਤੋਂ ਬਹੁਤ ਦੁੱਖ ਹੁੰਦਾ ਕਿ ਉਹ ਵੀ ਹਾਰੇ ਆ। ਇੱਦਾਂ ਨਹੀਂ ਸੀ ਉਹਨਾਂ ਨੂੰ ਇੰਨੀ ਜ਼ਿਆਦਾ ਨਹੀਂ, ਪਰ ਕੁਛ ਚਲੋ ਜੋ ਪਬਲਿਕ ਨੂੰ, ਲੋਕਾਂ ਨੂੰ ਮਨਜ਼ੂਰ ਆ।
ਬਿਲਕੁਲ। ਕੀ ਕੀ ਕਹਿਣਾ ਚਾਹੁੰਦੇ ਹੋ ਲਾਸਟ 'ਚ, ਪੰਜਾਬੀ ਤੁਹਾਨੂੰ ਦੇਖਦੇ ਹੋਣ, ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਦੇ ਜਿਹੜੇ ਮਦਰ, ਉਹਦੀ ਮਾਂ ਦਾ ਥੋੜਾ ਜਿਹਾ ਅੱਜ ਕਾਲਜਾ ਠੰਡਾ ਹੋਇਆ?
ਬਹੁਤ ਜ਼ਿਆਦਾ, ਬਹੁਤ। ਉਹਨਾਂ ਦੀ ਮਾਂ ਦਾ ਤੇ ਹੋਇਆ ਹੋਇਆ, ਬਾਕੀ ਮਾਵਾਂ ਦੇ ਵੀ ਅੱਜ ਕਾਲਜੇ ਬਹੁਤ ਠੰਡੇ ਹੋਏ ਆ ਕਿ ਉਹ ਬੱਚਾ ਆਇਆ ਬਾਹਰ। ਉਹ ਜਿਨ੍ਹਾਂ ਦੇ ਮਾਵਾਂ ਦੇ ਬੱਚੇ ਇਸ ਰਸਤੇ ਤੇ ਪਏ, ਉਹਨਾਂ ਲਈ ਅੱਜ ਬਹੁਤ ਉਮੀਦਾਂ ਜਾਗੀਆਂ ਅੰਮ੍ਰਿਤਪਾਲ ਦੇ ਜਿੱਤਣ ਦੇ ਉੱਤੇ। ਉਹਨਾਂ ਨੂੰ ਲੱਗਾ ਕਿ ਉਹਨਾਂ ਦੇ ਬੱਚਿਆਂ ਬਾਰੇ ਵੀ ਕੁਝ ਸੋਚਿਆ ਜਾਊਗਾ, ਹੁਣ ਬੱਚੇ ਸਹੀ ਰਸਤੇ ਆਉਣਗੇ। ਕਾਫੀ ਆ ਵੀ ਚੁੱਕੇ ਆ, ਅੱਗੋਂ ਵੀ ਹੋਰ ਆਉਣਗੇ। ਉਮੀਦ ਆ ਬੱਚਿਆਂ ਦੇ ਉੱਤੇ ਸਾਨੂੰ ਕਿ ਹੁਣ ਉਹ ਸਾਰਾ ਗਲਤ ਨਸ਼ਾ ਪੱਤਾ ਛੱਡ ਕੇ ਸਹੀ।
ਲੱਗਦਾ ਵੀ ਸਰਕਾਰਾਂ ਦਾ ਰਵੱਈਆ ਹੈਗਾ ਕਿ ਨਸ਼ਾ ਪੰਜਾਬ ਚੋਂ ਮੁੱਕੂਗਾ?
ਬਿਲਕੁਲ ਨਹੀਂ। ਜੇ ਮੁਕਾਉਣਾ ਚਾਹੁੰਦੀਆਂ ਹੁਣ ਮੁਕਾ ਸਕਦੀਆਂ ਜੀ। ਅੱਗੇ ਇੰਨੀ ਦੇਰ ਦੀਆਂ ਡਈਆਂ ਸੀਗੀਆਂ, ਨਹੀਂ ਉਹਨਾਂ ਨੇ ਮੁਕਾਇਆ, ਸਗੋਂ ਵੱਧ ਗਿਆ, ਮੁੱਕਣ ਦੀ ਬਜਾਏ ਤਾਂ ਵਧਿਆ ਜ਼ਿਆਦਾ ਹੁਣ ਤਾਂ। ਅੱਗੇ ਤਾਂ ਚਲੋ ਬੰਦੇ ਸੀ, ਮੁੰਡੇ ਸੀ ਖਾਂਦੇ, ਪਰ ਹੁਣ ਤਾਂ ਲੱਗਦਾ ਲੇਡੀਜ਼ ਵੀ ਇਸ ਰਸਤੇ ਪੈ ਗਈਆਂ। ਤੇ ਮੁੱਕਣਾ ਚਾਹੀਦਾ, ਅਸੀਂ ਕਹਿੰਦੇ ਮੁੱਕਣਾ ਚਾਹੀਦਾ। ਘਰ ਘਰ ਦੀ ਕਹਾਣੀ ਇੱਦਾਂ, ਮਾਵਾਂ ਬਹੁਤ ਦੁਖੀ ਆ, ਸਭ ਦੇ ਜਿਨ੍ਹਾਂ ਦੇ ਪਰਿਵਾਰਾਂ ਤੇ ਹੁੰਦੀ ਹੈ, ਬਹੁਤ ਦੁਖੀ ਹੁੰਦੇ ਆ। ਇਹ ਖਤਮ ਹੋਣਾ ਚਾਹੀਦਾ ਇੱਥੋਂ।
ਬੀਬੀਆਂ ਤੁਸੀਂ ਜਦੋਂ ਇਕੱਠੀਆਂ ਹੁੰਦੀਆਂ, ਦੁੱਖ ਫਰੋਲਦੀਆਂ ਆਪਸ 'ਚ?
ਬਿਲਕੁਲ ਫਲੋਰ ਦੀਆਂ। ਮੈਂ ਕਿਹਾ ਬਿਲਕੁਲ ਜੀ, ਸਭ ਨੂੰ ਹੁੰਦਾ ਵੀ ਇੱਕ ਦੂਜੀ ਦੇ ਬੋਲੀ ਦਾ, ਕੋਈ ਗੌਰਮੈਂਟ ਬਾਰੇ ਵੀ ਬੋਲਦੀਆਂ, ਕੋਈ ਉੱਦਾਂ ਵੀ ਗੱਲ ਕਰਦੀ ਆ, ਸਭ ਬੋਲਦੀਆਂ। ਜਿਨ੍ਹਾਂ ਦੇ ਕਿਸੇ ਦੇ ਰਸਤੇ ਇਸ ਪਏ ਆ, ਸਭ ਨੂੰ ਦੁੱਖ ਆ। ਖੁੱਲ੍ਹ ਕੇ ਨਹੀਂ ਬੋਲਦਾ, ਪਰ ਦੁੱਖ ਤਾਂ ਹਰੇਕ ਮਦਰ ਨੂੰ ਹੁੰਦਾ ਹੀ ਆ ਆਪਣੇ ਬੱਚੇ ਦਾ।
ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ। ਸੋ ਮੋਹਾਲੀ ਦੇ ਨੇ ਇਹ, ਖਡੂਰ ਸਾਹਿਬ ਬੈਕਗ੍ਰਾਉਂਡ, ਖੁਸ਼ ਨੇ ਕਿ ਅੰਮ੍ਰਿਤਪਾਲ ਜਿੱਤਿਆ ਤੇ ਇਸ ਗੱਲ ਦੀ ਉਮੀਦ 'ਚ ਵੀ ਨੇ ਅੰਮ੍ਰਿਤਪਾਲ ਜਿੱਤਿਆ, ਸੰਸਦ ਜਾਏਗਾ, ਪੰਜਾਬ ਦੇ ਹੱਕਾਂ ਦੀ ਗੱਲ ਕਰੇਗਾ ਤੇ ਉਹ ਪਲ ਵੇਖਣ ਵਾਲਾ ਰਹੇਗਾ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।